ਸਰਦੀਆਂ ਦੇ ਦਿਨ ਸਨ। 5 ਵਜੇ ਹੀ ਧੁੰਦ ਨੇ ਸਭ ਕੁਝ ਆਪਣੀ ਲਪੇਟ ਵਿੱਚ ਲੈ ਲਿਆ ਸੀ। ਸ਼ਾਮ ਨੂੰ ਦੀਪਕ ਦਫ਼ਤਰ ਤੋਂ ਘਰ ਆਇਆ ਤਾਂ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਸਿਮਰਨ ਵਿਹੜੇ ਵਿੱਚ ਬੈਠ ਕੇ ਕੱਪੜੇ ਧੋ ਰਹੀ ਸੀ। ਦੇਖਦੇ ਹੀ ਬੋਲਿਆ, ਤੂੰ ਦਿਨ ਵਿੱਚ ਕੱਪੜੇ ਨਹੀਂ ਧੋ ਸਕਦੀ? ਸ਼ਾਮ ਨੂੰ ਇੰਨੀ ਠੰਡ ਵਿੱਚ ਕੱਪੜੇ ਧੋ ਰਹੀ ਐ, ਬਿਮਾਰ ਹੋ ਜਾਏਂਗੀ। ਦੀਪਕ ਨੂੰ ਦੇਖ ਫਟਾਫਟ ਉੱਠੀ ਤੇ ਰਸੋਈ ਵਿੱਚੋਂ ਜਾ ਕੇ ਪਾਣੀ ਦਾ ਗਲਾਸ ਭਰ ਲਿਆਈ ਤੇ ਕਹਿਣ ਲੱਗੀ, ਅਰਸ਼ ਤਾਂ ਸਾਰਾ ਦਿਨ ਕੋਈ ਕੰਮ ਨਹੀਂ ਕਰਦੀ, ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ ਹੈ। ਮੈਂ ਮੰਮੀ ਜੀ ਨੂੰ ਕਿਹਾ ਵੀ ਸੀ ਤਾਂ ਉਹ ਕਹਿੰਦੇ ਨੇ ਕਿ ਉਹ ਵੱਡੇ ਘਰ ਤੋਂ ਆਈ ਹੈ, ਤੇਰੇ ਵਾਂਗ ਗਰੀਬ ਘਰ ਦੀ ਨਹੀਂ। ਉਸਨੇ ਆਉਂਦੀ ਨੇ ਹੀ ਸਾਡਾ ਸਾਰਾ ਘਰ ਭਰ ਦਿੱਤਾ ਤਾਂ ਉਹ ਘਰ ਦੇ ਕੋਈ ਕੰਮ ਨਹੀਂ ਕਰੂਗੀ। ਸਾਰਾ ਕੰਮ ਕਰਦੇ ਕਰਦੇ ਬਸ ਮੈਨੂੰ ਸ਼ਾਮ ਹੋ ਗਈ। ਦੀਪਕ ਹੈਰਾਨ ਜਿਹਾ ਖੜ੍ਹਾ ਰਹਿ ਗਿਆ। ਪਹਿਲਾਂ ਤਾਂ ਉਸਨੇ ਆਪਣੇ ਮੰਮੀ ਪਾਪਾ ਦਾ ਵਿਤਕਰਾ ਝੇਲਿਆ ਸੀ ਤੇ ਹੁਣ ਉਹ ਦੇਖ ਰਿਹਾ ਸੀ ਕਿ ਉਸਦੀ ਪਤਨੀ ਦੇ ਨਾਲ ਵੀ ਭੇਦਭਾਵ ਹੋ ਰਿਹਾ ਹੈ। ਸ਼ੁਰੂਆਤ ਵਿੱਚ ਤਾਂ ਉਸਨੂੰ ਕੁਝ ਨਾ ਪਤਾ ਲੱਗਿਆ ਕਿਉਂਕਿ ਸਿਮਰਨ ਘਰ ਦੀ ਬੜੀ ਬਹੂ ਸੀ, ਪਰ ਜਦੋਂ ਤੋਂ ਉਸਦੇ ਛੋਟੇ ਭਰਾ ਦਾ ਵਿਆਹ ਹੋਇਆ ਉਦੋਂ ਤੋਂ ਉਹ ਸਾਫ਼-ਸਾਫ਼ ਦੇਖ ਰਿਹਾ ਸੀ ਕਿ ਉਸਦੇ ਮੰਮੀ ਪਾਪਾ ਦੋਨੋਂ ਨੂੰਹਾਂ ਵਿੱਚ ਕਿੰਨਾ ਭੇਦਭਾਵ ਕਰਦੇ ਨੇ। ਉਹਨਾਂ ਨੇ ਉਸਦੇ ਲਈ ਇੱਕ ਗਰੀਬ ਪਰਿਵਾਰ ਦੀ ਕੁੜੀ ਸਿਮਰਨ ਨੂੰ ਪਸੰਦ ਕੀਤਾ, ਪਰ ਇਸ ਸਭ ਨਾਲ ਦੀਪਕ ਨੂੰ ਕੋਈ ਪ੍ਰੋਬਲਮ ਨਹੀਂ ਸੀ ਕਿਉਂਕਿ ਉਸਨੂੰ ਬਸ ਕੁੜੀ ਤੋਂ ਮਤਲਬ ਸੀ। ਉਸਦੇ ਪੇਕਿਆਂ ਦੀ ਆਰਥਿਕ ਸਥਿਤੀ ਜਿਹੋ ਜਿਹੀ ਮਰਜ਼ੀ ਹੋਵੇ। ਵਿਆਹ ਤੋਂ ਬਾਅਦ ਉਸਨੇ ਸਿਮਰਨ ਨੂੰ ਪੂਰੇ ਦਿਲ ਨਾਲ ਅਪਣਾਇਆ। ਸਿਮਰਨ ਸੁਲਝੀ ਹੋਈ ਤੇ ਸਮਝਦਾਰ ਸੀ, ਪੂਰੇ ਪਰਿਵਾਰ ਨੂੰ ਨਾਲ ਲੈ ਕੇ ਚੱਲਣ ਵਾਲੀ। ਘਰ ਦਾ ਸਾਰਾ ਕੰਮ ਹੱਸਦੇ-ਹੱਸਦੇ ਕਰ ਲੈਂਦੀ। ਪਰ ਜਦ ਦੀਪਕ ਦੇ ਛੋਟੇ ਭਰਾ ਵਿਕਰਮ ਦਾ ਵਿਆਹ ਹੋਇਆ ਤੇ ਅਰਸ਼ ਉਸਦੀ ਪਤਨੀ ਬਣ ਕੇ ਘਰ ਆਈ ਤਾਂ ਉਹ ਦੇਖ ਰਿਹਾ ਸੀ ਕਿ ਉਸਦੀ ਮੰਮੀ ਅਰਸ਼ ਨੂੰ ਕੋਈ ਕੰਮ ਕਰਨ ਲਈ ਨਹੀਂ ਸੀ ਕਹਿੰਦੀ। ਦੋਨੋਂ ਸੱਸ ਨੂੰਹ ਮਿਲ ਕੇ ਕਦੇ ਸ਼ਾਪਿੰਗ 'ਤੇ ਚਲੀਆਂ ਜਾਂਦੀਆਂ ਨੇ ਤੇ ਕਦੇ ਘੁੰਮਣ ਫਿਰਨ ਨਿਕਲ ਜਾਂਦੀਆਂ ਨੇ, ਪਰ ਸਿਮਰਨ ਤਾਂ ਘਰ ਦੇ ਕੰਮ ਕਰਨ ਵਾਲੀ ਮਸ਼ੀਨ ਹੀ ਬਣ ਗਈ ਸੀ। ਹੌਲੀ-ਹੌਲੀ ਟਾਈਮ ਬੀਤਿਆ, ਦੀਪਕ ਦੇ ਮਨ 'ਤੇ ਕਈ ਜ਼ਖਮ ਲੱਗਦੇ ਹੀ ਚਲੇ ਗਏ। ਕੁਝ ਸਾਲਾਂ ਵਿੱਚ ਉਹ ਦੋ ਬੱਚਿਆਂ ਦਾ ਪਿਤਾ ਬਣ ਚੁੱਕਿਆ ਸੀ। ਇੱਕ ਕਮਰੇ ਵਿੱਚ ਰਹਿਣ ਵਿੱਚ ਉਸਨੂੰ ਥੋੜ੍ਹੀ ਦਿੱਕਤ ਮਹਿਸੂਸ ਹੋਣ ਲੱਗੀ। ਇੱਧਰ ਛੋਟੇ ਭਰਾ ਨੂੰ 3 ਰੂਮ ਮਿਲੇ ਹੋਏ ਸੀ। ਇੱਕ ਕਮਰਾ ਉਸਦੀ ਪਤਨੀ ਦੇ ਪੇਕਿਆਂ ਤੋਂ ਆਏ ਸਮਾਨ ਨਾਲ ਭਰਿਆ ਸੀ ਤੇ ਦੂਜੇ ਨੂੰ ਉਸਨੇ ਆਪਣੀ ਧੀ ਦੇ ਲਈ ਸਟੱਡੀ ਰੂਮ ਬਣਵਾ ਰੱਖਿਆ ਸੀ ਤੇ ਤੀਜਾ ਕਮਰਾ ਉਹਨਾਂ ਦੋਨਾਂ ਦਾ ਬੈੱਡਰੂਮ ਸੀ। ਹੁਣ ਦੀਪਕ ਨੂੰ ਇੱਕ ਕਮਰੇ ਵਿੱਚ ਦਿੱਕਤ ਹੋਣ ਲੱਗੀ ਤਾਂ ਇੱਕ ਦਿਨ ਉਸਨੇ ਪਾਪਾ ਨੂੰ ਕਿਹਾ, ਪਾਪਾ ਜੀ, ਬੱਚਿਆਂ ਨਾਲ ਇੱਕ ਕਮਰੇ ਵਿੱਚ ਦਿੱਕਤ ਹੋ ਰਹੀ ਹੈ, ਕਿਉਂ ਨਾ ਆਪਾਂ ਘਰ ਵਿੱਚ ਇੱਕ ਹੋਰ ਕਮਰਾ ਬਣਵਾ ਲਈਏ। ਬਲਰਾਜ ਸਿੰਘ ਕਹਿਣ ਲੱਗੇ, ਹਜੇ ਮੇਰੇ ਕੋਲ ਨਵਾਂ ਕਮਰਾ ਬਣਾਉਣ ਦੇ ਲਈ ਪੈਸੇ ਨਹੀਂ, ਤੂੰ ਇੱਕ ਕਮਰੇ ਵਿੱਚ ਹੀ ਕਿਸੇ ਤਰ੍ਹਾਂ ਐਡਜਸਟ ਕਰ ਲੈ। ਉਦੋਂ ਦੀਪਕ ਹੈਰਾਨੀ ਨਾਲ ਬੋਲਿਆ ਕਿ ਮੇਰੇ ਬੱਚੇ ਵੱਡੇ ਹੋ ਰਹੇ ਨੇ, ਉਹਨਾਂ ਨੂੰ ਵੀ ਵੱਖਰਾ ਕਮਰਾ ਚਾਹੀਦਾ। ਜੇ ਤੁਹਾਡੇ ਕੋਲ ਪੈਸੇ ਨਹੀਂ ਤਾਂ ਮੈਂ ਕੰਪਨੀ ਤੋਂ ਲੋਨ ਲੈ ਕੇ ਕਮਰਾ ਬਣਵਾ ਲੈਨਾ। ਉਦੋਂ ਬਲਰਾਜ ਸਿੰਘ ਕਹਿਣ ਲੱਗੇ, ਇਹ ਮੇਰਾ ਪੁਸ਼ਤੈਨੀ ਮਕਾਨ ਹੈ, ਮੇਰੇ ਪੁਰਖਿਆਂ ਨੇ ਬਣਵਾਇਆ, ਇਸ ਵਿੱਚ ਫੇਰਬਦਲ ਕਰਨ ਦੀ ਕੋਈ ਜ਼ਰੂਰਤ ਨਹੀਂ। ਦੀਪਕ ਨੂੰ ਅਜੀਬ ਜਿਹੀ ਬੇਚੈਨੀ ਹੋਣ ਲੱਗੀ। ਸੋਚਣ ਲੱਗਿਆ ਕਿ ਮੇਰੇ ਬੱਚੇ ਐਵੇਂ ਦੇ ਮਾਹੌਲ ਵਿੱਚ ਬੜੇ ਹੋਣਗੇ, ਉਹਨਾਂ ਦੇ ਨਸੀਬ ਵਿੱਚ ਇੱਕ ਕਮਰਾ ਵੀ ਨਹੀਂ। ਉਹ ਆਪਣੀ ਮਾਂ ਨਾਲ ਗੱਲ ਕਰਕੇ ਦੇਖ ਚੁੱਕਿਆ ਸੀ, ਪਰ ਮਾਂ ਦਾ ਵੀ ਉਹੀ ਜਵਾਬ ਸੀ। ਉਸਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਿਰ ਉਸਦੀ ਗਲਤੀ ਕੀ ਹੈ ਜੋ ਉਸਦੇ ਮੰਮੀ ਪਾਪਾ ਛੋਟੇ ਭਰਾ ਵਿਕਰਮ ਨੂੰ ਇੰਨਾ ਪਿਆਰ ਕਰਦੇ ਨੇ ਤੇ ਉਸਦੇ ਬਾਰੇ ਵਿੱਚ ਸੋਚਦੇ ਤੱਕ ਨਹੀਂ। ਉਸ ਤੋਂ ਬਾਅਦ ਉਹ ਕਾਫੀ ਦੁਖੀ ਰਹਿਣ ਲੱਗਿਆ। ਇੱਕ ਦਿਨ ਦੀਪਕ ਦਫ਼ਤਰ ਵਿੱਚ ਬੈਠਾ ਸੀ ਤਾਂ ਉਸਦੇ ਨਾਲ ਕੰਮ ਕਰਨ ਵਾਲਾ ਗੁਰਤੇਜ ਉਸਦੇ ਕੋਲ ਆਇਆ ਤੇ ਕਹਿਣ ਲੱਗਿਆ, ਲੰਚ ਟਾਈਮ ਹੋ ਗਿਆ, ਤੂੰ ਲੰਚ ਕਰਨ ਨਹੀਂ ਜਾਣਾ? ਦੀਪਕ ਅਣਮਨੇ ਢੰਗ ਨਾਲ ਬੋਲਿਆ, ਨਹੀਂ ਯਾਰ, ਅੱਜ ਮੈਨੂੰ ਭੁੱਖ ਨਹੀਂ, ਕੁਝ ਖਾਣ ਦਾ ਮਨ ਵੀ ਨਹੀਂ ਕਰ ਰਿਹਾ। ਦੇਖ ਰਿਹਾ ਅੱਜ ਕੱਲ੍ਹ ਤੂੰ ਕੁਝ ਬੁਝਿਆ ਬੁਝਿਆ ਰਹਿੰਦਾ, ਮੈਨੂੰ ਆਪਣਾ ਦੋਸਤ ਮੰਨਦਾ ਤਾਂ ਆਪਣੀ ਮੁਸ਼ਕਲ ਵੀ ਦੱਸ। ਦੀਪਕ ਪਹਿਲਾਂ ਤਾਂ ਨਾ ਨੁੱਕਰ ਕਰਦਾ ਰਿਹਾ, ਪਰ ਉਹ ਜ਼ਿਆਦਾ ਦੇਰ ਤੱਕ ਉਸਨੂੰ ਟਾਲ ਨਾ ਸਕਿਆ ਤੇ ਉਸਦੇ ਸਾਹਮਣੇ ਹੀ ਬਿਖਰ ਗਿਆ। ਭਰੇ ਗਲੇ ਨਾਲ ਬੋਲਿਆ, ਪਤਾ ਨਹੀਂ ਮੰਮੀ ਪਾਪਾ ਮੇਰੇ ਬਾਰੇ ਵਿੱਚ ਕਿਉਂ ਨਹੀਂ ਸੋਚਦੇ, ਹਮੇਸ਼ਾ ਵਿਕਰਮ ਦੀਆਂ ਸੁੱਖ ਸੁਵਿਧਾਵਾਂ ਬਾਰੇ ਸੋਚਦੇ ਨੇ। ਮੈਂ ਸੋਚਿਆ ਕਿ ਜਦ ਮੈਂ ਬੜਾ ਹੋ ਜਾਊਂਗਾ ਉਦੋਂ ਇਹ ਭੇਦਭਾਵ ਬੰਦ ਹੋ ਜਾਵੇਗਾ, ਪਰ ਅਜਿਹਾ ਕੁਝ ਨਹੀਂ ਹੋਇਆ। ਹੁਣ ਤਾਂ ਹਾਲਾਤ ਬਦ ਤੋਂ ਬੱਤਰ ਹੋ ਗਏ ਨੇ। ਇੰਨਾ ਕਹਿ ਕੇ ਹੌਲੀ-ਹੌਲੀ ਉਸਨੇ ਸਾਰੀਆਂ ਗੱਲਾਂ ਗੁਰਤੇਜ ਨੂੰ ਦੱਸੀਆਂ ਤਾਂ ਗੁਰਤੇਜ ਗਹਿਰੀ ਸੋਚ ਵਿੱਚ ਡੁੱਬ ਗਿਆ ਤੇ ਕਹਿਣ ਲੱਗਿਆ, ਜੇ ਤੇਰੇ ਮੰਮੀ ਪਾਪਾ ਤੇਰੇ ਬਾਰੇ ਵਿੱਚ ਨਹੀਂ ਸੋਚਦੇ ਤਾਂ ਤੂੰ ਆਪਣੇ ਬਾਰੇ ਵਿੱਚ ਖੁਦ ਸੋਚ। ਹੁਣ ਤੂੰ ਇਕੱਲਾ ਨਹੀਂ ਹੈ, ਤੇਰੇ ਨਾਲ ਤੇਰੀ ਪਤਨੀ ਤੇ ਦੋ ਬੱਚੇ ਵੀ ਨੇ। ਉਹਨਾਂ ਦੇ ਭਵਿੱਖ ਲਈ ਵੀ ਤੈਨੂੰ ਠੋਸ ਕਦਮ ਚੱਕਣਾ ਹੀ ਪੈਣਾ। ਦੀਪਕ ਕਹਿਣ ਲੱਗਿਆ, ਮੈਂ ਕੀ ਕਰਾਂ? ਕੀ ਮੈਂ ਮੰਮੀ ਪਾਪਾ ਦੇ ਸਾਹਮਣੇ ਜਾ ਕੇ ਗਿੜਗੜਾਵਾਂ ਕਿ ਉਹ ਮੈਨੂੰ ਪਿਆਰ ਕਰਨ, ਮੇਰੇ ਬਾਰੇ 'ਚ ਵੀ ਸੋਚਣ? ਮੈਂ ਤਾਂ ਆਪਣੇ ਵੱਲੋਂ ਉਹਨਾਂ ਦਾ ਧਿਆਨ ਰੱਖਣ ਵਿੱਚ ਕਦੇ ਕੋਈ ਕਸਰ ਨਹੀਂ ਛੱਡਦਾ, ਪਰ ਉਹ ਤਾਂ ਸਾਰਾ ਪਿਆਰ ਛੋਟੇ ਨੂੰਹ ਪੁੱਤ ਨੂੰ ਹੀ ਕਰਦੇ ਨੇ। ਉਦੋਂ ਹੀ ਗੁਰਤੇਜ ਨੇ ਉਸਦੇ ਮੋਢੇ 'ਤੇ ਹੱਥ ਰੱਖਦੇ ਹੋਏ ਕਿਹਾ, ਤਾਂ ਤੂੰ ਉਹ ਘਰ ਛੱਡ ਕਿਉਂ ਨਹੀਂ ਦਿੰਦਾ? ਆਪਣੀ ਪਤਨੀ ਤੇ ਬੱਚਿਆਂ ਨਾਲ ਆਪਣੀ ਅੱਡ ਦੁਨੀਆ ਵਸਾ ਲੈ, ਆਪਣੇ ਦਮ 'ਤੇ ਆਪਣੀ ਜ਼ਿੰਦਗੀ ਨੂੰ ਸਜਾ। ਹੁਣ ਤੂੰ ਇਸ ਲਾਇਕ ਹੈ ਕਿ ਆਪਣੇ ਦਮ 'ਤੇ ਆਪਣੀ ਜ਼ਿੰਦਗੀ ਜੀ ਸਕਦਾ ਹੈ। ਤੇਰੇ ਬਾਰੇ ਵਿੱਚ ਕਿਸੇ ਨੇ ਨਹੀਂ ਸੋਚਿਆ, ਪਰ ਤੂੰ ਆਪਣੇ ਬੱਚਿਆਂ ਬਾਰੇ ਸੋਚ। ਤੂੰ ਉਹਨਾਂ ਨੂੰ ਉਹ ਜ਼ਿੰਦਗੀ ਦੇ ਜਿਸ ਦੇ ਲਈ ਤੂੰ ਤਰਸਦਾ ਰਿਹਾ। ਗੁਰਤੇਜ ਦੀ ਗੱਲ ਸੁਣ ਕੇ ਦੀਪਕ ਗਹਿਰੀ ਸੋਚ ਵਿੱਚ ਡੁੱਬ ਗਿਆ। ਬਹੁਤ ਸੋਚ ਸਮਝ ਕੇ ਇੱਕ ਹਫ਼ਤੇ ਬਾਅਦ ਉਸਨੇ ਕਠੋਰ ਫੈਸਲਾ ਲੈ ਹੀ ਲਿਆ। ਸਮਝ ਗਿਆ ਕਿ ਜੇ ਰਿਸ਼ਤੇ ਕਮਜ਼ੋਰ ਹੋਣ ਤਾਂ ਕਿਸੇ ਇੱਕ ਦੇ ਚਾਹੁਣ ਨਾਲ ਰਿਸ਼ਤੇ ਨਹੀਂ ਨਿਭਾਏ ਜਾ ਸਕਦੇ। ਉਸਨੇ ਆਪਣੇ ਪਾਪਾ ਨੂੰ ਕਿਹਾ, ਪਾਪਾ, ਹੁਣ ਇੱਕ ਕਮਰੇ ਵਿੱਚ ਰਹਿਣ ਵਿੱਚ ਦਿੱਕਤ ਹੋ ਰਹੀ ਹੈ। ਸੋਚ ਰਿਹਾ ਕਿ ਆਪਣੇ ਦਫ਼ਤਰ ਦੇ ਕੋਲ ਹੀ ਕੋਈ ਕਿਰਾਏ ਦਾ ਮਕਾਨ ਵੇਖ ਲਵਾਂ।
ਬਲਰਾਜ ਸਿੰਘ ਉਸ ਨੂੰ ਤਾਂ ਉਸ ਸਮੇਂ ਕੁਝ ਨਾ ਬੋਲਿਆ, ਪਰ ਸਿਮਰਨ ਨਾਲ ਗੱਲ ਕਰਨ ਦਾ ਮੌਕਾ ਲੱਭਣ ਲੱਗਿਆ। ਇੱਕ ਦਿਨ ਦੀਪਕ ਦਫ਼ਤਰ ਜਾਣ ਲਈ ਨਿਕਲਿਆ ਹੀ ਸੀ ਤਾਂ ਮੌਕਾ ਦੇਖ ਕੇ ਬਲਰਾਜ ਸਿੰਘ ਸਿਮਰਨ ਨੂੰ ਕਮਰੇ ਵਿੱਚ ਆ ਕੇ ਕਹਿਣ ਲੱਗੇ, ਸਿਮਰਨ, ਮੈਂ ਸੁਣਿਆ ਤੁਸੀਂ ਕਿਰਾਏ ਦਾ ਮਕਾਨ ਲੱਭ ਰਹੇ ਹੋ। ਉੱਥੇ ਤੁਹਾਨੂੰ ਕਿਰਾਇਆ ਤਾਂ ਦੇਣਾ ਹੀ ਪੈਣਾ ਹੈ। ਤੁਸੀਂ ਇੱਕ ਕੰਮ ਕਿਉਂ ਨਹੀਂ ਕਰਦੇ? ਜਿਸ ਕਮਰੇ ਵਿੱਚ ਤੁਸੀਂ ਹੁਣ ਰਹਿ ਰਹੇ ਹੋ, ਅਗਲੇ ਮਹੀਨੇ ਤੋਂ ਮੈਨੂੰ ਹੀ 10,000 ਰੁਪਏ ਕਿਰਾਏ ਦੇ ਰੂਪ ਵਿੱਚ ਦੇਣੇ ਸ਼ੁਰੂ ਕਰ ਦੇਵੋ। ਖਾਣਾ ਤੂੰ ਬਾਹਰ ਬਾਲਕਨੀ ਵਿੱਚ ਬਣਾ ਲਵੀਂ। ਸਿਮਰਨ ਹੈਰਾਨ ਰਹਿ ਗਈ ਕਿ ਪਾਪਾ ਜੀ ਕੀ ਬੋਲ ਰਹੇ ਨੇ। ਉਸੇ ਵਕਤ ਪਿੱਛੇ ਤੋਂ ਦੀਪਕ ਦੀ ਆਵਾਜ਼ ਆਈ। ਕਹਿਣ ਲੱਗਿਆ, ਵਾਹ ਪਾਪਾ ਜੀ, ਤੁਸੀਂ ਆਪਣੇ ਪੁੱਤ ਤੋਂ ਹੀ ਕਿਰਾਇਆ ਲਵੋਗੇ? ਦੀਪਕ ਨੂੰ ਦੇਖ ਕੇ ਇੱਕਦਮ ਉਸਦੇ ਪਾਪਾ ਘਬਰਾ ਗਏ ਤੇ ਬੋਲੇ, ਦੀਪਕ ਤੂੰ ਇੱਥੇ? ਤੂੰ ਤਾਂ ਦਫ਼ਤਰ ਚਲਿਆ ਗਿਆ ਸੀ। ਪਾਪਾ ਜੀ, ਮੈਂ ਟਿਫਨ ਭੁੱਲ ਗਿਆ ਸੀ, ਉਹੀ ਲੈਣ ਵਾਪਸ ਆ ਗਿਆ। ਤੁਸੀਂ ਇੱਥੇ ਰਹਿਣ ਦਾ ਸਾਡੇ ਤੋਂ ਹੁਣ ਕਿਰਾਇਆ ਲਵੋਗੇ? ਕਿਉਂ ਨਹੀਂ ਲੈ ਸਕਦਾ? ਤੁਸੀਂ ਇੰਨੇ ਸਾਲਾਂ ਤੋਂ ਮੁਫਤ ਵਿੱਚ ਮੇਰੇ ਘਰ ਵਿੱਚ ਰਹਿ ਰਹੇ ਹੋ ਤੇ ਹੁਣ ਅੱਡ ਕਿਰਾਏ ਦੇ ਮਕਾਨ ਵਿੱਚ ਰਹਿਣਾ ਚਾਹੁੰਦੇ ਹੋ। ਜਦ ਤੁਸੀਂ ਬਾਹਰਲੇ ਲੋਕਾਂ ਨੂੰ ਕਿਰਾਇਆ ਦੇ ਸਕਦੇ ਹੋ ਤਾਂ ਮੈਨੂੰ ਕਿਉਂ ਨਹੀਂ? ਦੀਪਕ ਦੀਆਂ ਅੱਖਾਂ ਵਿੱਚ ਦਰਦ ਉੱਭਰ ਆਇਆ। ਕਹਿਣ ਲੱਗਿਆ, ਇੱਕ ਤਾਂ ਮੈਂ ਉਂਝ ਹੀ ਤੁਹਾਡੇ ਵੱਲੋਂ ਕੀਤੇ ਜਾ ਰਹੇ ਵਿਤਕਰੇ ਤੋਂ ਪਰੇਸ਼ਾਨ ਹਾਂ। ਇਸ ਘਰ ਵਿੱਚ ਮੈਨੂੰ ਇੱਕ ਕਮਰੇ ਤੋਂ ਜ਼ਿਆਦਾ ਨਹੀਂ ਮਿਲ ਸਕਦਾ, ਤਾਂ ਮੈਂ ਬਾਹਰ ਕਿਰਾਏ ਦੇ ਘਰ ਵਿੱਚ ਰਹਿਣ ਦੀ ਗੱਲ ਸੋਚ ਰਿਹਾ। ਤੁਸੀਂ ਮੇਰੀ ਪਤਨੀ ਨੂੰ ਸਮਝਾ ਰਹੇ ਹੋ ਕਿ ਤੂੰ ਬਾਲਕਨੀ ਵਿੱਚ ਬਹਿ ਕੇ ਰੋਟੀ ਪਕਾ ਲਵੀਂ। ਬਹੁਤ ਚੰਗੀ ਸੋਚ ਹੈ ਤੁਹਾਡੀ। ਆਪਣੇ ਛੋਟੇ ਨੂੰਹ ਪੁੱਤ ਨੂੰ ਤਾਂ 3 ਕਮਰੇ ਦੇ ਰੱਖੇ ਨੇ। ਜਦ ਮੈਂ ਆਪਣੀ ਖੁਦ ਦੀ ਕਮਾਈ ਨਾਲ ਇੱਕ ਕਮਰਾ ਬਣਵਾਉਣਾ ਚਾਹੁੰਦਾ ਸੀ ਤਾਂ ਤੁਸੀਂ ਉਸ 'ਤੇ ਵੀ ਇਨਕਾਰ ਕਰ ਦਿੱਤਾ। ਚੰਗਾ ਹੀ ਹੈ ਮੈਂ ਇੱਥੇ ਆਪਣੀ ਮਿਹਨਤ ਦੀ ਕਮਾਈ ਖਰਚ ਨਹੀਂ ਕੀਤੀ, ਨਹੀਂ ਤਾਂ ਪਤਾ ਨਹੀਂ ਕੱਲ੍ਹ ਨੂੰ ਕੀ ਹੁੰਦਾ। ਇਸ ਲਈ ਮੈਂ ਫੈਸਲਾ ਕੀਤਾ ਕਿ ਹੁਣ ਮੈਂ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਕਿਰਾਏ ਦੇ ਮਕਾਨ ਵਿੱਚ ਜਾ ਕੇ ਰਹੂੰਗਾ। ਤੁਸੀਂ ਮੇਰੇ ਹਿੱਸੇ ਦਾ ਇੱਕ ਕਮਰਾ ਵੀ ਆਪਣੇ ਕੋਲ ਹੀ ਰੱਖੋ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਜਦ ਮਾਂ-ਬਾਪ ਦੇ ਦਿਲ ਵਿੱਚ ਬੱਚਿਆਂ ਦੇ ਲਈ ਜਗ੍ਹਾ ਹੀ ਨਹੀਂ ਤਾਂ ਉਹ ਮਾਂ-ਬਾਪ ਦੇ ਘਰ ਵਿੱਚ ਜ਼ਬਰਦਸਤੀ ਰਹਿ ਕੇ ਵੀ ਕੀ ਕਰ ਸਕਦੇ ਨੇ। ਇੰਨਾ ਕਹਿ ਕੇ ਉਸਨੇ ਆਪਣਾ ਮੂੰਹ ਦੂਜੇ ਪਾਸੇ ਘੁਮਾ ਲਿਆ, ਕਿਉਂਕਿ ਪਿਤਾ ਦਾ ਇਹ ਵਿਵਹਾਰ ਦੇਖ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ ਸੀ। ਬਲਰਾਜ ਸਿੰਘ ਗੁੱਸੇ ਵਿੱਚ ਗਰਜਿਆ, ਤੈਨੂੰ ਆਪਣੇ ਛੋਟੇ ਭਰਾ ਤੋਂ ਜਲਨ ਹੋ ਰਹੀ ਹੈ? ਨਿਕਲ ਜਾ ਮੇਰੇ ਘਰ ਤੋਂ। ਦੀਪਕ ਸਿਸਕਣ ਲੱਗਿਆ। ਬਲਰਾਜ ਸਿੰਘ ਗੁੱਸੇ ਵਿੱਚ ਪੈਰ ਪਟਕਦੇ ਹੋਏ ਉੱਥੋਂ ਚਲਾ ਗਿਆ। ਦੀਪਕ ਨੇ ਛੇਤੀ ਹੀ ਕਿਰਾਏ ਦੇ ਘਰ ਦਾ ਇੰਤਜ਼ਾਮ ਕਰਕੇ ਉਹ ਘਰ ਛੱਡ ਦਿੱਤਾ। ਹਾਲਾਂਕਿ ਉਸ ਨੂੰ ਤਕਲੀਫ ਤਾਂ ਬਹੁਤ ਹੋਈ ਕਿ ਪਾਪਾ ਅਜਿਹਾ ਕਿਉਂ ਕਰ ਰਹੇ ਨੇ, ਵਿਕਰਮ ਬਾਰੇ ਹੀ ਸੋਚ ਰਹੇ ਨੇ, ਮੇਰੇ ਬਾਰੇ ਕਿਉਂ ਨਹੀਂ ਸੋਚਦੇ। ਇਸ ਸਵਾਲ ਦਾ ਜਵਾਬ ਉਸ ਨੂੰ ਕਦੇ ਮਿਲਿਆ ਹੀ ਨਹੀਂ।
ਕਈ ਵਾਰ ਇੱਕ ਬੱਚਾ ਮਾਂ-ਬਾਪ ਦੀਆਂ ਅੱਖਾਂ ਦਾ ਤਾਰਾ ਬਣ ਜਾਂਦਾ ਹੈ ਤੇ ਦੂਜਾ ਅੱਖਾਂ ਦੀ ਕਿਰਕਰੀ। ਇਸ ਦਾ ਕਾਰਨ ਪਤਾ ਲਗਾਉਣਾ ਵੀ ਮੁਸ਼ਕਿਲ ਸੀ। ਦੀਪਕ ਦੇ ਮਨ ਵਿੱਚ ਦਰਦ ਸੀ, ਪਰ ਫਿਰ ਵੀ ਉਹ ਆਪਣੀ ਪਤਨੀ ਤੇ ਬੱਚਿਆਂ ਦੇ ਲਈ ਆਪਣੇ ਵਰਤਮਾਨ ਨੂੰ ਖੁਸ਼ਨੁਮਾ ਬਣਾਉਣ ਦੀ ਕੋਸ਼ਿਸ਼ ਵਿੱਚ ਜੁਟਿਆ ਰਹਿੰਦਾ। ਇੱਧਰ ਜਦੋਂ ਸਿਮਰਨ ਨੇ ਆਪਣੀ ਗ੍ਰਹਿਸਤੀ ਅੱਡ ਕਰ ਲਈ, ਉਦੋਂ ਅਰਸ਼ ਤੇ ਸਾਰੇ ਘਰ ਦੇ ਕੰਮਾਂ ਦੀ ਜ਼ਿੰਮੇਵਾਰੀ ਆ ਪਈ। ਉਸਨੇ ਤਾਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਕੋਈ ਕੰਮ ਨਹੀਂ ਕਰੂੰਗੀ। ਹੁਣ ਸਿਮਰਨ ਦੀ ਸੱਸ ਨੂੰ ਹੀ ਘਰ ਦਾ ਸਾਰਾ ਕੰਮ ਕਰਨਾ ਪੈ ਰਿਹਾ ਸੀ। ਉਸ ਦੀਆਂ ਪਰੇਸ਼ਾਨੀਆਂ ਨੂੰ ਦੇਖ ਕੇ ਬਲਰਾਜ ਸਿੰਘ ਨੂੰ ਘਰ ਦੇ ਕੰਮ ਤੇ ਬਾਹਰਲੇ ਕੰਮ ਸੰਭਾਲਣੇ ਪੈ ਰਹੇ ਸੀ। ਇੱਕ ਮਹੀਨੇ ਦੇ ਅੰਦਰ ਹੀ ਉਹ ਦੋਨੋਂ ਪਰੇਸ਼ਾਨ ਹੋ ਗਏ ਤਾਂ ਉਹਨਾਂ ਨੇ ਆਪਣੇ ਛੋਟੇ ਪੁੱਤ ਵਿਕਰਮ ਨੂੰ ਇੱਕ ਨੌਕਰ ਤੇ ਖਾਣਾ ਪਕਵਾਉਣ ਵਾਲੀ ਲਗਵਾਉਣ ਲਈ ਕਿਹਾ। ਵਿਕਰਮ ਪਹਿਲਾਂ ਤਾਂ ਆਪਣੀ ਸਾਰੀ ਸੈਲਰੀ ਬਚਾ ਲੈਂਦਾ ਸੀ, ਪਰ ਹੁਣ ਸਾਰੇ ਖਰਚੇ ਉਸ ਨੂੰ ਹੀ ਕਰਨੇ ਪੈ ਰਹੇ ਸੀ ਤਾਂ ਉਹ ਬੌਂਦਲ ਗਿਆ। ਬੋਲਿਆ, ਘਰ ਦੇ ਕੰਮ ਤਾਂ ਤੁਹਾਨੂੰ ਹੀ ਕਰਨੇ ਪੈਣਗੇ, ਕਿਉਂਕਿ ਮੈਂ ਇੰਨੀ ਘੱਟ ਸੈਲਰੀ ਵਿੱਚ ਨੌਕਰ ਤੇ ਖਾਣਾ ਬਣਾਉਣ ਵਾਲੀ ਨੂੰ ਅਫੋਰਡ ਨਹੀਂ ਕਰ ਸਕਦਾ। ਬਲਰਾਜ ਸਿੰਘ ਕਹਿਣ ਲੱਗਿਆ, ਅਰਸ਼ ਨੂੰ ਕਹਿ ਸਾਰਿਆਂ ਲਈ ਰੋਟੀ ਪਕਾਵੇ, ਪਰ ਅਰਸ਼ ਤਾਂ ਪਹਿਲਾਂ ਹੀ ਸਾਫ਼-ਸਾਫ਼ ਜਵਾਬ ਦੇ ਚੁੱਕੀ ਸੀ। ਇਸ ਤਰ੍ਹਾਂ ਪਰਿਵਾਰ ਦੇ ਮੈਂਬਰਾਂ ਵਿੱਚ ਮਨਮੁਟਾਵ ਪੈਦਾ ਹੋਣ ਲੱਗਿਆ ਸੀ। ਆਖਿਰਕਾਰ ਅਰਸ਼ ਨੇ ਗੁੱਸੇ ਵਿੱਚ ਕਹਿ ਦਿੱਤਾ ਕਿ ਜੇ ਮੈਂ ਖਾਣਾ ਬਣਾਉਂਗੀ ਤਾਂ ਸਿਰਫ ਆਪਣੇ ਪਤੀ ਵਿਕਰਮ ਦੇ ਲਈ। ਉਹ ਜ਼ਿੱਦ ਕਰਨ ਲੱਗੀ ਕਿ ਅਸੀਂ ਵੀ ਵੱਡੇ ਵੀਰੇ ਭਾਬੀ ਦੀ ਤਰ੍ਹਾਂ ਆਪਣਾ ਘਰ-ਬਾਰ ਅੱਡ ਕਰ ਲੈਂਦੇ ਹਾਂ, ਤਾਂ ਵਿਕਰਮ ਵੀ ਉਸ ਦੀਆਂ ਗੱਲਾਂ ਵਿੱਚ ਆ ਗਿਆ ਤੇ ਘਰ ਦੇ ਵਿੱਚ ਹੀ ਦੀਵਾਰ ਖੜ੍ਹੀ ਕਰਵਾ ਕੇ ਆਪਣੇ ਹਿੱਸੇ ਵਿੱਚ ਆਰਾਮ ਨਾਲ ਰਹਿਣ ਲੱਗਿਆ। ਹੁਣ ਬੁੱਢੇ ਮਾਤਾ-ਪਿਤਾ ਘਰ ਵਿੱਚ ਇਕੱਲੇ ਰਹਿ ਗਏ। ਆਪਣੀ ਪੈਨਸ਼ਨ ਨਾਲ ਕਿਸੇ ਤਰ੍ਹਾਂ ਆਪਣਾ ਗੁਜ਼ਾਰਾ ਕਰਦੇ। ਘਰ ਦੇ ਕੰਮ ਵੀ ਉਹਨਾਂ ਦੋਨਾਂ ਨੂੰ ਹੀ ਕਰਨੇ ਪੈ ਰਹੇ ਸੀ। ਬੁਢਾਪੇ ਵਿੱਚ ਉਹਨਾਂ ਨੂੰ ਚੰਗਾ ਸਬਕ ਮਿਲਿਆ। ਸ਼ਾਇਦ ਭੇਦਭਾਵ ਕਰਨ ਦੀ ਇਹੀ ਸਜ਼ਾ ਹੈ। ਇੱਧਰ ਅੱਡ ਹੋਣ ਤੋਂ ਬਾਅਦ ਅਰਸ਼ ਨੂੰ ਘਰ ਦੇ ਕੰਮ ਕਰਨੇ ਪੈ ਰਹੇ ਸੀ। ਉਸ ਨੂੰ ਖੁੱਲ੍ਹੇ ਹੱਥ ਨਾਲ ਖਰਚ ਕਰਨ ਦੀ ਆਦਤ ਸੀ ਤਾਂ ਹਮੇਸ਼ਾ ਪਤੀ-ਪਤਨੀ ਵਿੱਚ ਲੜਾਈ ਝਗੜਾ ਹੁੰਦਾ ਰਹਿੰਦਾ। ਉਹਨਾਂ ਦੇ ਜੀਵਨ ਵਿੱਚ ਕੋਈ ਸਕੂਨ ਨਹੀਂ ਸੀ। ਆਖਿਰਕਾਰ ਇੱਕ ਭੇਦਭਾਵ ਦੇ ਕਾਰਨ ਹੱਸਦਾ ਖੇਡਦਾ ਪਰਿਵਾਰ ਉੱਜੜ ਗਿਆ। ਉਸ ਘਰ ਵਿੱਚ ਕੋਈ ਖੁਸ਼ ਨਹੀਂ ਸੀ ਤੇ ਇੱਧਰ ਦੀਪਕ ਆਪਣੀ ਪਤਨੀ ਤੇ ਬੱਚਿਆਂ ਨਾਲ ਇੱਕ ਸੁਖੀ ਤੇ ਸੰਤੁਸ਼ਟ ਜੀਵਨ ਜੀ ਰਿਹਾ ਸੀ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।